ਸਤਿ ਸ਼੍ਰੀ ਅਕਾਲ ਦੋਸਤੋ, ਆਪਣੀ ਇਹ ਵੀਡੀਓ ਹੈਗੀ ਆ ਉਹਨਾਂ ਸਰਪੰਚਾਂ ਦੇ ਲਈ ਜਿਹੜੇ ਸਰਪੰਚਾਂ ਨੇ ਪਿਛਲੇ ਦਿਨੀ ਪੰਜਾਬੀ ਗਾਇਕ Gulab sidhu ਤੋਂ ਮਾਫੀ ਮੰਗਵਾਈ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, Gulab sidhu ਇੱਕ ਗਾਇਕ ਆ ਤੇ ਉਹ ਮੁੰਡਾ ਵੀ ਹੈ ਵੀ ਭਲਾ ਮਾਨਸ ਆ, ਉਹਨੇ ਬਹੁਤ ਜਲਦੀ ਆਪਣੀ ਜੋ ਗਾਣਾ ਆਇਆ ਸੀ ਜਿਸ 'ਤੇ ਸਰਪੰਚਾਂ ਨੇ ਇਤਰਾਜ਼ ਕੀਤਾ ਤੇ ਉਹਨੇ ਉਹਦੇ ਲਈ ਮਾਫੀ ਮੰਗ ਲਈ ਸੀ। ਹਾਲਾਂਕਿ ਉਸ ਤੋਂ ਬਾਅਦ ਪਤਾ ਲੱਗਾ ਸੀ ਕਿ ਕੁਝ ਸਰਪੰਚਾਂ ਨੇ ਅਮਨ ਅਰੋੜਾ ਮੰਤਰੀ ਤੱਕ ਪਹੁੰਚ ਕਰਕੇ Gulab sidhu ਦੇ ਖਿਲਾਫ ਸ਼ਾਇਦ ਸ਼ਿਕਾਇਤ ਜਾਂ ਕੋਈ ਦਰਖਾਸਤ ਵਗੈਰਾ ਵੀ ਦੇਣ ਦੀ ਕੋਸ਼ਿਸ਼ ਕੀਤੀ ਜਾਂ ਦਿੱਤੀ ਸੀਗੀ। ਤਾਂ ਆਪਣਾ ਉਹਨਾਂ ਸਰਪੰਚਾਂ ਨੂੰ ਚੈਲੰਜ ਆ ਕਿ ਯਾਰ ਆਹਮੋ ਸਾਹਮਣੇ ਦੇਖਣਾ ਤੁਹਾਨੂੰ ਕਿਵੇਂ ਦੇਖਣਾ, ਕਿੱਥੇ ਦੇਖਣਾ, ਉਹ ਮੈਂ ਤੁਹਾਨੂੰ ਅੱਗੇ ਦੱਸਦਾ। ਨਾ ਹੀ ਆਪਾਂ ਉਹਨਾਂ ਸਰਪੰਚਾਂ ਨੂੰ ਦੂਜੇ ਲੋਕਾਂ ਵਾਂਗੂ ਜੇ ਆਪਾਂ ਵਿਊ ਲੈਣੇ ਹੁਣ ਵੀਡੀਓ ਦੇ ਤਾਂ ਆਪਾਂ ਵੀ ਕਹਿ ਦਈਏ ਕਿ ਰਾਜ ਬਰਾੜ ਵਾਲਾ ਗਾਣੇ 'ਤੇ ਕਿਉਂ ਨਹੀਂ ਇਤਰਾਜ਼ ਕੀਤਾ ਜਿੱਥੇ ਕਹਿੰਦੇ ਸੀਗੇ ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ। ਨਾ ਹੀ ਆਪਾਂ ਬਿਲੋ ਦੀ ਬੈਲਟ ਜਾ ਕੇ ਨੀਵੇਂ ਜਾ ਕੇ ਉਹਨਾਂ ਲੋਕਾਂ ਵਾਂਗੂ ਕਹੀਏ ਕਿ ਜਿਵੇਂ ਕੁਝ ਲੋਕ ਕੱਟ ਕੇ ਵੀਡੀਓ ਲਾਈ ਬੈਠੇ ਸੀਗੇ। ਇੱਕ ਸ਼ਾਇਦ ਪੱਤਰਕਾਰ ਨੂੰ ਕੁਝ ਬੀਬੀਆਂ ਕਹਿ ਰਹੀਆਂ ਸੀਗੀਆਂ ਕਿ ਸਰਪੰਚ ਸਾਡੇ ਆਹ ਖਾ ਗਏ, ਆਹ ਖਾ ਗਏ, ਇੱਥੋਂ ਤੱਕ ਕਿ ਲੈਟਰੀਨਾਂ ਖਾ ਗਏ। ਨਾ ਹੀ ਆਪਾਂ ਕੋਈ ਉਹੋ ਜਿਹੀ ਗੱਲ ਕਰੀਏ, ਕਿਉਂਕਿ ਅਸੀਂ ਸੱਭਿਅਕ ਸਮਾਜ ਦੇ ਵਿੱਚ ਰਹਿੰਦੇ ਹਾਂ ਤਾਂ ਇਹ ਗੈਰਤਮੰਦ ਪੰਜਾਬੀਆਂ ਦਾ ਪੰਜਾਬ ਆ। ਆਪਾਂ ਕਦੇ ਵੀ ਉਹ ਜਿਹੀ ਗਲਤ ਗੱਲ ਨਹੀਂ ਕਵਾਂਗੇ, ਆਪਾਂ ਚੈਲੰਜ ਕਰਾਂਗੇ, ਆਹਮੋ ਸਾਹਮਣੇ ਮਿਲਣ ਦੀ ਗੱਲ ਕਰਾਂਗੇ। ਨਾ ਹੀ ਆਪਾਂ ਦੂਜੇ ਲੋਕਾਂ ਵਾਂਗੂ ਕਹੀਏ ਕਿ ਭਾਈ ਇਸ ਹਿਸਾਬ ਨਾਲ ਤਾਂ ਫਿਰ ਕੋਈ ਕਲਾਕਾਰ ਬਚੇ ਹੀ ਨਾ, ਲੋਕੀ ਬਿੰਦ ਰਖੀਆ ਤਾਂ ਚਲੋ ਦੁਨੀਆ 'ਤੇ ਨਹੀਂ ਰਿਹਾ, ਤਾਂ ਫਿਰ ਇਸ ਹਿਸਾਬ ਨਾਲ ਤਾਂ DC ਜਾਂ ਥਾਣੇਦਾਰ ਉਹ ਗੀਤ ਲਿਖਣ ਵਾਲੇ ਦੇ ਜਾ ਕੇ ਉੱਥੇ ਘਰ ਘੇਰ ਲੈਣ।
ਨਾ ਹੀ ਆਪਾਂ ਇਹ ਇਤਰਾਜ਼ ਕਰੀਏ ਕਿ ਪਿੰਡ ਦੀ ਹੀ ਨੂੰਹ ਜਾਂ ਧੀ ਨੂੰ ਸੰਬੋਧਿਤ ਰੱਖੀ ਖਿਆਲ ਪਟੋਲਿਆ ਮੈਂ ਸਰਪੰਚੀ ਲੈਣੀ ਹੈ, ਡੀਜੇ ਦੇ ਉੱਪਰ ਲਵਾ ਕੇ ਪਿੰਡ ਦਾ ਮੋਹਤਬਰ ਸਰਪੰਚ ਆਪਣੇ ਹੀ ਪਿੰਡ ਦੇ ਲੋਕਾਂ ਦੇ ਸਾਹਮਣੇ ਕਿਵੇਂ ਨੱਚ ਸਕਦਾ।
ਜਾਂ ਹੋਰ ਲੋਕੀ ਜਿਵੇਂ ਕਈ ਕਲਾਕਾਰ ਫਿਲਮਾਂ ਵਾਲੇ ਵੀ ਲਿਖ ਲਏ ਸੀਗੇ ਕਿ ਯਾਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਤਾਂ ਮੰਤਰੀਆਂ ਤੱਕ ਨੂੰ ਕੁੱਟਿਆ ਜਾਂਦਾ, ਪੁਲਿਸ ਵਾਲਿਆਂ ਤੱਕ ਨੂੰ ਕੁੱਟਿਆ ਜਾਂਦਾ, ਈਵਨ ਕਿ 95% ਫਿਲਮਾਂ 'ਚ ਹੀ ਹੁੰਦਾ ਕਿ ਪੁਲਿਸ ਵਾਲਿਆਂ ਦੇ ਜਾਂ ਲੀਡਰਾਂ ਦੇ ਹੀਰੋ ਵੱਲੋਂ ਕੁੱਟ ਹੀ ਪੈਂਦੀ ਆ। ਫਿਰ ਇਸ ਹਿਸਾਬ ਨਾਲ ਤਾਂ ਕਲਾਕਾਰਾਂ ਨੂੰ ਲੋਕ ਮੁੱਦੇ ਹੀ ਪਾਈ ਰੱਖਣ, ਥਾਣੇ ਹੀ ਰੱਖਣ। ਅਤੇ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਇਤਰਾਜ਼ ਜਿਹੜੇ ਲਾਏ ਸੀ ਆਪੋ ਆਪਣੇ ਵਿਊ ਲੈਣ ਦੇ ਲਈ। ਆਪਾਂ ਉਹ ਨਹੀਂ ਕਰਾਂਗੇ, ਆਪਾਂ ਇਹਨਾਂ ਸਰਪੰਚਾਂ ਨੂੰ ਆਹਮੋ ਸਾਹਮਣੇ ਮਿਲਣ ਦੀ ਗੱਲ ਕਰਾਂਗੇ, ਫਿਰ ਪਤਾ ਲੱਗੂਗਾ ਕਿ ਇਹ ਵੀ ਪੰਜਾਬ ਦੇ ਸਰਪੰਚ ਆ, ਇਹਨਾਂ 'ਚ ਜੁਰਤ ਆ, ਇਹਨਾਂ 'ਚ ਦਮ ਆ। ਉਹ ਕਿੱਥੇ ਹੋਰ ਆਪਾਂ ਕੋਈ ਲੜਨਾ ਨਹੀਂ ਹੈਗਾ ਇਹਨਾਂ ਸਰਪੰਚਾਂ ਦੇ ਨਾਲ। ਆਪਾਂ ਮਿਲਣਾ ਕਿੱਥੇ ਆ? ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ, ਸਾਡਾ punjab university chandigarh, ਜਿਹਨੂੰ ਕੇਂਦਰ ਖੋਹ ਰਿਹਾ।
ਤੇ ਸਰਪੰਚ ਕੀ ਹੁੰਦਾ? ਸਰਪੰਚ ਇੱਕ ਪਿੰਡ ਦਾ ਮੁੱਖ ਮੰਤਰੀ ਹੁੰਦਾ ਤੇ ਜਿਹੜੇ ਉਹਦੇ ਮੈਂਬਰ ਆ, ਉਹ ਸਮਝ ਲਓ ਜਿਵੇਂ MLA ਤੇ ਮੰਤਰੀ ਹੁੰਦੇ ਆ। ਤਾਂ ਆਪਣੀ ਉਹ ਸਰਪੰਚ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਯਾਰ 14,000 ਤੋਂ ਉੱਪਰ ਪੰਚਾਇਤ ਆ ਪੰਜਾਬ ਦੇ ਵਿੱਚ, ਤੇ ਯੂਨੀਵਰਸਿਟੀ ਕਿਹਦੀ ਆ? ਪੰਜਾਬ ਦੀ। ਤੇ ਤੁਸੀਂ ਜਿਹੜੇ ਪੰਜਾਬ ਦੇ 14,000 ਸਰਪੰਚ ਹੋ, 14,000 ਜਿਹੜੇ ਮੁੱਖ ਮੰਤਰੀ ਹੋ ਪੰਜਾਬ ਦੇ, ਜੇ ਤੁਸੀਂ ਆਪਣੇ ਸਾਰੇ ਮੰਤਰੀ ਸੰਤਰੀ ਨਾਲ ਲੈ ਕੇ ਚੱਲੋ ਤਾਂ ਔਸਤਨ ਆਪਾਂ ਦੇਖਦੇ ਹਾਂ ਕਿ ਹਰ ਛੋਟੀ ਪੰਚਾਇਤ ਦੇ ਵਿੱਚ ਵੀ 5 ਮੈਂਬਰ ਹੁੰਦੇ ਆ, ਵੱਡੇ ਪਿੰਡਾਂ ਦੇ ਵਿੱਚ ਜ਼ਿਆਦਾ ਵੀ ਹੁੰਦੇ ਆ। ਤਾਂ 70-80 ਹਜ਼ਾਰ ਰੁਪਈਆ ਬੰਦਾ ਜਿਹੜਾ ਤੁਹਾਡਾ ਬੰਦਾ, ਆਪਾਂ ਇਕੱਲੇ ਮੈਂਬਰ ਵੀ ਛੱਡ ਦਿਓ, ਇਕੱਲੇ ਤੁਸੀਂ ਜਿਹੜੇ ਮੁੱਖ ਮੰਤਰੀ ਆ ਨਾ ਪਿੰਡਾਂ ਦੇ, ਬਈ ਤੁਸੀਂ ਜਾ ਵੜੋ, 14,000 ਇਕੱਠ ਮੂੰਹ ਨਾਲ ਕਹਿ ਦੇਣਾ। ਆਮ ਜਿਹੜੇ ਲੀਡਰ ਅਖਬਾਰਾਂ 'ਚ ਜਾਂ ਰੈਲੀਆਂ ਬਾਅਦ ਲਿਖਦੇ ਹੁੰਦੇ ਨਾ ਕਿ 50,000 ਦਾ ਇਕੱਠ ਹੋਇਆ, ਵਿਸ਼ਾਲ ਰੈਲੀ ਹੋਈ, ਉਹਦੇ 'ਚ 10-12 ਹਜ਼ਾਰ ਦਾ ਇਕੱਠ ਹੀ ਹੁੰਦਾ, ਜਿਹਨੂੰ 50-60 ਹਜ਼ਾਰ ਦੱਸ ਦਿੰਦੇ ਜਾਂ ਲੱਖਾਂ ਤੱਕ ਦੱਸ ਦਿੰਦੇ ਆ। ਜੇ ਕਿਤੇ 15 ਟੱਪ ਜੇ ਤਾਂ ਲੱਖ ਕਹਿੰਦੇ ਹੁੰਦੇ। ਤਾਂ ਕਹਿਣ ਦਾ ਮਤਲਬ ਉਹ ਅਖਬਾਰਾਂ ਵਾਲਾ ਲੱਖ ਬੰਦੇ ਦਾ ਇਕੱਠ ਤੁਸੀਂ ਇਕੱਲੇ ਮੁੱਖ ਮੰਤਰੀ ਕਰ ਸਕਦੇ ਹੋ, ਜਿਹੜੇ ਪਿੰਡਾਂ ਦੇ ਮੁੱਖ ਮੰਤਰੀ ਹੋ। ਤੇ ਤੁਹਾਡਾ ਪਹੁੰਚਣਾ ਕਿਉਂ ਜ਼ਰੂਰੀ ਆ? ਕਿਉਂਕਿ ਜਿਵੇਂ ਸੂਬੇ ਦੇ ਮੁੱਖ ਮੰਤਰੀ ਦੀ ਸੂਬੇ ਪ੍ਰਤੀ ਜ਼ਿੰਮੇਵਾਰੀ ਹੁੰਦੀ ਹੈ ਨਾ, ਤਾਂ ਤੁਹਾਡੀ ਪਿੰਡ ਵਾਲੇ ਮੁੱਖ ਮੰਤਰੀਆਂ ਦੀ ਵੀ ਤੁਹਾਡੇ ਪਿੰਡਾਂ ਪ੍ਰਤੀ ਜ਼ਿੰਮੇਵਾਰੀ ਆ। ਤੇ ਬਾਈ ਜੀ ਭਰਾਵੋ ਮੇਰਿਓ, ਸਭ ਤੋਂ ਵੱਡੀ ਗੱਲ ਇਹ ਆ ਕਿ ਅੱਗੇ ਹੁੰਦਾ ਸੀ ਕਿ ਸਾਡੇ ਬੱਚੇ 10ਵੀਂ ਕਰਕੇ ਪਲੱਸ 2 ਕੀਤੀ ਤੇ ਆਈਲੈਟਸ ਕਰਕੇ ਬਾਹਰ ਨਿਕਲ ਗਏ। ਹੁਣ ਆਈਲੈਟਸ ਵਾਲਾ ਕੰਮ ਵੀ ਖਤਮ ਹੋ ਗਿਆ। ਤੁਸੀਂ ਵੇਖਿਆ ਹੋਣਾ ਫੱਟੇ ਲਹਿ ਗਏ, ਦੁਕਾਨਾਂ ਬੰਦ ਆ ਜਿਹੜੀ ਆਈਲੈਟਸ ਵਾਲੀਆਂ, ਸੈਂਟਰ ਬੰਦ ਹੋ ਗਏ, ਵੀਜ਼ੇ ਇਸ ਕੰਮ ਤੇ, ਕਿਉਂਕਿ PR ਬਾਹਰ ਬੰਦ ਕਰਤੀ ਵੱਖ-ਵੱਖ ਮੁਲਕਾਂ ਨੇ। ਤੇ ਸਾਡੇ ਜਿਹੜੇ ਨੌਜਵਾਨ ਆ, ਤੁਹਾਡੇ ਪਿੰਡਾਂ ਦੇ ਨੌਜਵਾਨ ਆ, ਤੁਹਾਡੇ ਵੋਟਰਾਂ ਦੇ ਨੌਜਵਾਨ ਆ, ਤੁਹਾਡੇ ਸਪੋਰਟਰਾਂ ਦੇ ਨੌਜਵਾਨ ਬੱਚੇ ਜਿਹੜੇ ਆ, ਉਹਨਾਂ ਨੂੰ ਕਾਲਜਾਂ ਵਿੱਚ ਦੀ ਹੋ ਕੇ ਯੂਨੀਵਰਸਿਟੀ ਪਹੁੰਚਣਾ ਪੈਣਾ। ਤੇ ਯੂਨੀਵਰਸਿਟੀ ਦਾ ਫਰਕ ਇੰਨਾ ਕੁ ਆ ਕਿ ਕਿੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੱਚਾ ਪੜ੍ਹਦਾ ਤਾਂ ਉਹਦਾ 10,000 ਖਰਚਾ, ਜੇ ਉਹੀ ਉਹ ਲਵਲੀ ਯੂਨੀਵਰਸਿਟੀ ਜਾਂ ਚੰਡੀਗੜ੍ਹ ਯੂਨੀਵਰਸਿਟੀ ਜਾਂ ਹੋਰ 'ਚ ਜਿਹੜਾ ਜਾਊਗਾ ਤਾਂ ਉੱਥੇ 3-3 4-4 ਲੱਖ ਰੁਪਈਆ ਉਸੇ ਕੋਰਸ ਦੀ, ਉਸੇ ਦੀ ਫੀਸ ਆ। ਹੁਣ ਤੁਸੀਂ ਵੇਖੋ, ਤੁਹਾਡਾ ਬੱਚਾ, ਤੁਹਾਡੇ ਸਪੋਰਟਰਾਂ ਦਾ ਬੱਚਾ 10,000 ਨਾਲ ਪੜ੍ਹੇ ਕਿ 4 ਲੱਖ ਨਾਲ? ਤੇ ਫੇਰ ਇਹ ਆ, ਜੇ ਤੁਹਾਡਾ ਬੱਚਾ ਕੋਈ ਬਾਰਡਰ ਏਰੀਏ 'ਚੋਂ ਆਉਂਦਾ, ਉਹਨੂੰ ਹੋਰ ਰਿਆਇਤਾਂ ਹੈਗੀਆਂ। ਜੇ ਤੁਹਾਡਾ ਬੱਚਾ ਕੋਈ ਪੜ੍ਹਾਈ 'ਚ ਹੁਸ਼ਿਆਰ ਆ, ਜਾਂ ਆਪਾਂ ਜਿਵੇਂ ਹੁਣ ਕਹਿੰਦੇ ਹੁੰਦੇ ਆ SC ਜਾਂ BC, ਜਿਵੇਂ ਕਿਸੇ ਸੂਚੀਬੱਧ ਸ਼੍ਰੇਣੀ 'ਚ ਆਉਂਦਾ ਤਾਂ ਉਹਦੇ ਲਈ ਅਲੱਗ ਸਹੂਲਤਾਂ ਹੈਗੀਆਂ। ਜੇ ਹੁਸ਼ਿਆਰ ਆ ਤਾਂ ਉਹਦੇ ਲਈ ਫੀਸ ਮਾਫੀ ਆ, ਵਜ਼ੀਫੇ ਆ। ਜੇ ਤੁਹਾਡਾ ਬੱਚਾ ਕੋਈ ਪਲੇਅਰ ਹੈਗਾ ਤਾਂ ਉਹਦੇ ਲਈ ਅਲੱਗ ਵਜ਼ੀਫੇ ਆ। ਇਹ ਚੀਜ਼ਾਂ ਉੱਥੇ ਨਹੀਂ ਲੱਭਣੀਆਂ। ਇਹੀ ਯੂਨੀਵਰਸਿਟੀ ਆ ਜਿਹੜੇ ਤੁਹਾਡੇ ਬੱਚਿਆਂ ਦਾ ਭਵਿੱਖ ਬਣਾ ਸਕਦੀ ਆ। ਤੇ ਬਹੁਤ ਸਾਰੇ ਜਿਹੜੇ ਆਮ ਆਪਣੇ ਸਰਪੰਚ ਜਾਂ ਬੁੱਧੀਜੀਵੀ ਇਹ ਕਹਿੰਦੇ ਹੁੰਦੇ ਆ ਕਿ ਬਾਹਰ ਨਾ ਭੱਜੋ, ਇੱਥੇ ਪੜ੍ਹੋ ਲਿਖੋ, ਅਫਸਰ ਬਣੋ, ਅਫਸਰ ਉਹ ਯੂਨੀਵਰਸਿਟੀ 'ਚੋਂ ਬਣਨੇ ਆ। ਤਾਂ ਅੱਜ ਜ਼ਰੂਰਤ ਆ ਸਾਨੂੰ ਉਹ ਯੂਨੀਵਰਸਿਟੀ ਬਚਾਉਣ ਦੀ।
ਬਹੁਤ ਸਾਰੀਆਂ ਜਥੇਬੰਦੀਆਂ, ਸਾਡੇ ਨੌਜਵਾਨ ਸਟੂਡੈਂਟ ਉੱਥੇ ਵਿਦਿਆਰਥੀ ਸੰਘਰਸ਼ ਕਰ ਰਹੇ ਆ ਤੇ 10 ਤਰੀਕ ਨੂੰ 11 ਵਜੇ ਦਾ ਸਮਾਂ ਤੇ ਆਪਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਉੱਥੇ ਜ਼ਰੂਰਤ ਆ। ਤੇ ਜਿਹੜਾ ਮੈਂ ਕਿਹਾ ਸੀ ਮੈਂ ਉਹਨਾਂ ਨੂੰ ਵੇਖਣਾ ਚਾਹੁੰਦਾ ਸਰਪੰਚਾਂ ਨੂੰ ਆਹਮੋ ਸਾਹਮਣੇ। ਆਹਮੋ ਸਾਹਮਣੇ ਕਿੱਥੇ? ਮੇਰੇ ਹੱਥ 'ਚ ਕੈਮਰਾ ਹੋਊਗਾ, ਮੇਰੇ ਹੱਥ 'ਚ ਮਾਈਕ ਹੋਊਗਾ, ਮੈਂ ਸਾਹਮਣੇ ਪੰਡਾਲ ਦੇ ਵਿੱਚ ਬੈਠਾ ਹੋਊਂਗਾ ਤੇ ਮੈਨੂੰ ਇਹ ਆ ਕਿ ਮੇਰੇ ਪੰਜਾਬ ਦਾ ਜਿਹੜੇ ਉਹ ਸਰਪੰਚ ਜਿਹੜੇ ਕਹਿੰਦੇ ਕਿ ਸਾਡਾ ਇੱਕ ਰੁਤਬਾ ਹੈ, ਵਾਕਿਆ ਰੁਤਬਾ ਹੁੰਦਾ ਸਰਪੰਚ ਦਾ, ਤਾਂ ਉਹਨਾਂ ਨੂੰ ਅੱਜ ਜ਼ਰੂਰਤ ਹੈ ਕਿ ਉਹ ਉੱਥੇ ਖੜ੍ਹੇ ਹੋਣ ਸਟੇਜ 'ਤੇ ਅਤੇ ਅਸੀਂ ਉਹਨਾਂ ਨੂੰ ਕਵਰ ਕਰੀਏ। ਇਹ ਇਸੇ ਤਰ੍ਹਾਂ ਉਹਨਾਂ ਨੂੰ ਅਸੀਂ ਆਹਮੋ ਸਾਹਮਣੇ ਦੇਖਣਾ ਚਾਹੁੰਦਾ, ਫੇਰ ਪਤਾ ਲੱਗੂਗਾ ਕਿ ਹਾਂ ਇਹ ਪੰਜਾਬ ਦੇ ਸਰਪੰਚ ਹੈ, ਸਾਡੇ ਪਿੰਡਾਂ ਦੇ ਸਰਪੰਚ ਆ। ਅਤੇ ਨਹੀਂ ਲਿਖਾਉਣ ਨੂੰ ਤਾਂ ਜਿੱਤਿਆ ਇੱਕ ਹੁੰਦਾ, ਸਾਰਾ ਟੱਬਰ ਲਿਖਾਈ ਫਿਰਦਾ ਹੁੰਦਾ, ਈਵਨ ਕਿ ਉਹਨਾਂ ਦਾ ਕਾਮਾ ਤੱਕ ਵੀ ਲਿਖਾ ਲੈਂਦਾ ਕਿ ਸਰਪੰਚ ਆ। ਆਂਢ ਗੁਆਂਢ ਸਕੇ ਸੰਬੰਧੀ ਵੀ ਲਿਖਾ ਲੈਂਦੇ ਆ, ਜਿਹੜੇ ਘਰਾਂ 'ਚੋਂ ਅਗਾਂਹ ਭਤੀਜੇ ਲੱਗਦੇ ਹੁੰਦੇ ਕਿ ਸਾਡੇ ਐਤਕੀ ਮੁਹੱਲੇ 'ਚ, ਸਾਡੇ ਗਵਾੜ 'ਚ, ਸਾਡੇ ਵਾਲੇ ਪਾਸੇ ਸਰਪੰਚੀ ਆ ਗਈ। ਉਹ ਸਰਪੰਚੀ ਨਹੀਂ, ਸਰਪੰਚੀ ਇਹ ਹੋਊਗੀ ਕਿ ਸਾਡੇ ਇਹ ਜਿਹੜੇ ਸਰਪੰਚ ਆ ਉੱਥੇ ਪਹੁੰਚਣ। ਅਤੇ ਜਿਵੇਂ ਦਿੱਲੀ ਅਸੀਂ ਗਏ ਸੀ, ਸਾਨੂੰ ਇੱਥੇ ਸਾਡੀਆਂ ਜ਼ਮੀਨਾਂ ਜਾਣਗੀਆਂ, ਤਾਂ ਪੜ੍ਹਾਈ ਵੀ ਪੈਲੀ ਤੋਂ ਘੱਟ ਨਹੀਂ ਹੁੰਦੀ। ਜਿਹੜਾ ਇੱਕ ਨੌਕਰੀ ਕਰਦਾ ਬੰਦਾ ਜਿਹਦੀ ਮੰਨ ਲਓ 50-60 ਹਜ਼ਾਰ ਤਨਖਾਹ ਨਾ, ਉਹ 10 ਕਿੱਲਿਆਂ ਵਾਲੇ ਦੇ ਬਰਾਬਰ ਕਮਾਈ ਕਰਦਾ। ਜੇ 10 ਕਿੱਲੇ ਵਾਲੇ ਦਾ 60 ਲੱਖ, 6 ਲੱਖ ਠੇਕਾ, 60,000 ਠੇਕਾ ਨਾ 10 ਕਿੱਲੇ ਵਾਲੇ ਦਾ, ਬਾਹਰੋਂ ਛੀਕਾ 72,000 ਬਣਦਾ। ਅਤੇ ਇੰਨਾ ਹੀ ਜੇ 50-60 ਹਜ਼ਾਰ ਤਨਖਾਹ ਲੈਣ ਵਾਲਾ, ਉਹ 10 ਕਿੱਲੇ ਵਾਲੇ ਤੋਂ ਉੱਤੇ ਹੁੰਦਾ, ਘੱਟ ਨਹੀਂ, ਕਿਉਂਕਿ ਫਸਲ ਦਾ ਤਾਂ ਕਈ ਵਾਰੀ ਨੁਕਸਾਨ ਹੋ ਜਾਂਦਾ, ਝਾੜ ਘੱਟ ਨਿਕਲ ਗਿਆ, ਪਰ ਜਿਹੜਾ ਨੌਕਰੀ ਆ ਉਹ ਪੱਕੀ ਆ, ਮੀਂਹ ਆਵੇ ਹਨੇਰੀ ਆਵੇ। ਇਸ ਕਰਕੇ ਜਿਵੇਂ ਜ਼ਮੀਨਾਂ ਬਚਾਉਣ ਦੇ ਲਈ ਉੱਥੇ ਗਏ ਸੀ ਨਾ ਦਿੱਲੀ, ਉਵੇਂ ਸਾਡੀ ਪੜ੍ਹਾਈ, ਸਾਡੀ ਸਿੱਖਿਆ, ਸਾਡੀ ਯੂਨੀਵਰਸਿਟੀ ਬਚਾਉਣ ਦੇ ਲਈ ਚੰਡੀਗੜ੍ਹ ਪਹੁੰਚੋ, ਫਿਰ ਪਤਾ ਲੱਗੂਗਾ ਕਿ ਅਸੀਂ ਸਰਪੰਚ ਹਾਂ, ਫਿਰ ਪਤਾ ਲੱਗੂਗਾ ਕਿ ਅਸੀਂ ਪੰਜਾਬੀ ਹਾਂ। ਅਤੇ ਸਰਪੰਚਾਂ ਨੂੰ ਇੱਕ ਹੋਰ ਅਪੀਲ ਆ ਕਿ ਬਾਈ ਇਕੱਲੇ ਤੁਸੀਂ ਨਾ ਪਹੁੰਚੋ ਭਰਾਵੋ, ਮੇਰੇ ਸਤਿਕਾਰਯੋਗ ਵੀਰੋ, ਜਿਹੜੇ ਤੁਹਾਡੇ ਪਿੰਡ ਦੇ ਲੋਕ ਉਹਨਾਂ ਦੀ ਵਾਰੀ ਬੰਨੋ ਕਿ ਇੱਕ ਇੱਕ ਦਿਨ ਹੀ ਭਾਵੇਂ ਜਾ ਕੇ ਆਇਆ ਕਰਨ, ਪੰਜ ਪੰਜ ਦੀਆਂ ਟੋਲੀਆਂ ਬਣਾ ਦਿਓ। 13,000 14,000 ਪਿੰਡ ਆ, 14 ਪੰਜ 70,000 ਬੰਦਾ ਬਣਦਾ। ਜੇ ਹਰੇਕ ਪਿੰਡ 'ਚੋਂ ਪੰਜ ਬੰਦੇ ਵੀ ਜਾਣ ਤਾਂ ਤੁਸੀਂ ਹਿਸਾਬ ਲਾ ਲਓ ਕਿ 70,000 ਬੰਦਾ ਰੋਜ਼ ਦਾ ਬਣਦਾ। ਅਤੇ ਜੇ ਇੰਨੇ ਬੰਦੇ ਇੱਕ ਦਿਨ ਵੀ ਪਹੁੰਚ ਜਾਣ ਤਾਂ ਸਰਕਾਰ ਦੇ ਆਨੇ ਬਾਹਰ 'ਚ ਆ ਜਾਣਗੇ। ਸੋ ਇਹੀ ਕਹਿਣਾ ਸੀ, ਇਸੇ ਤਰ੍ਹਾਂ ਤੁਹਾਨੂੰ ਆਹਮੋ ਸਾਹਮਣੇ ਦੇਖਣਾ ਸੀ। ਸੋ ਮੇਰੀ ਸਾਰੇ ਦੋਸਤਾਂ ਨੂੰ ਅਪੀਲ ਆ ਕਿ ਵੀਡੀਓ ਨੂੰ ਸ਼ੇਅਰ ਕਰਿਆ ਜੋ ਅਤੇ ਸਰਪੰਚ ਵੀਰਾਂ ਤੱਕ ਪਹੁੰਚਦੀ ਕਰ ਦਿਓ, Gulab sidhu ਵੀਰ ਤੱਕ ਵੀ ਪਹੁੰਚਦੀ ਕਰ ਦਿਓ ਕਿ ਵੀਰੇ ਤੂੰ ਵੀ ਸ਼ੇਅਰ ਕਰ ਦੀ।
ਉਹਨਾਂ ਸਰਪੰਚਾਂ ਨੂੰ ਵੀ ਥੋੜ੍ਹੀ ਬਹੁਤੀ ਇਹ ਸਮਝ ਪਵੇ ਕਿ ਗੁਲਾਬ ਨੇ ਸਾਡੀ ਮਾਫੀ ਦਾ ਮੰਗਾਈ ਦਾ ਗੁੱਸਾ ਨਹੀਂ ਕੀਤਾ। ਉਹ ਵੀ ਅੱਜ Gulab sidhu ਵੀ ਉਹਨਾਂ ਸਰਪੰਚਾਂ ਤੋਂ ਇਹ ਤਵੱਕੋ ਰੱਖਦਾ ਕਿ ਉਹ ਪੰਜਾਬ ਦੇ ਲਈ ਖੜਨਗੇ। ਸੋ ਚੈਨਲ ਨੂੰ ਫੋਲੋ ਕਰ ਲਿਓ, ਹੋਰ ਵੀਡੀਓਜ਼ ਲੈ ਕੇ ਤੁਹਾਡੇ ਨਾਲ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਤੁਹਾਡੇ ਨਾਲ ਗੱਲਬਾਤ ਜਾਰੀ ਰਹੂਗੀ। ਜਿਉਂਦੇ ਵਸਦੇ ਰਹੋ, ਰੱਬ ਰਾਖਾ, ਚੜ੍ਹਦੀ ਕਲਾ।